ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ pav bhaji ਘਰ ਦੇ ਵਿੱਚ, ਜਿਹੜੀ ਕਿ ਸਾਰਿਆਂ ਦੀ ਫੇਵਰੇਟ ਹੈ। ਸਾਰੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਬਾਜ਼ਾਰ 'ਚ ਆਪਾਂ ਖਾਂਦੇ ਹਾਂ, ਆਪਾਂ ਨੂੰ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਹੈ, 80 80 70 70 ਰੁਪਏ ਦੀ ਪਲੇਟ ਮਿਲਦੀ ਹੈ ਜੀ। ਘਰ ਦੇ ਵਿੱਚ ਆਪਾਂ 100 ਰੁਪਏ ਦੇ ਵਿੱਚ ਸਾਰੇ ਪਰਿਵਾਰ ਵਾਸਤੇ ਬਣਾ ਸਕਦੇ ਹਾਂ। ਉਹ ਜੀ ਭਾਜੀ ਬਣਾਉਣ ਵਾਸਤੇ ਆਪਾਂ ਜਿਹੜਾ ਜਿਹੜਾ ਸਮਾਨ ਆਪਾਂ ਨੂੰ ਚਾਹੀਦਾ ਤੁਹਾਨੂੰ ਦੱਸ ਦਿਆਂਗੇ। ਦੋ ਲੈਤੇ ਜੀ ਆਪਾਂ ਆਲੂ, ਥੋੜ੍ਹੇ ਜਿਹੇ ਲੈਤੇ ਜੀ ਆਪਾਂ ਹਰੇ ਮਟਰ, ਥੋੜ੍ਹੀ ਜਿਹੀ ਲੈਤੀ ਜੀ ਆਪਾਂ ਗਾਜਰ, ਇੱਕ ਲੈਤੇ ਜੀ ਆਪਾਂ ਬੀਟਰੂਟ ਅਤੇ ਸ਼ਿਮਲਾ ਮਿਰਚ ਲੈਤੀ ਹੈ ਜੀ ਆਪਾਂ ਅੱਧੀ, ਦੋ ਤਿੰਨ ਲਵਾਂਗੇ ਜੀ ਆਪਾਂ ਟਮਾਟਰ। ਅਤੇ ਸਭ ਤੋਂ ਪਹਿਲਾਂ ਆਪਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਕੁੱਕਰ ਦੇ ਵਿੱਚ ਬੋਇਲ ਕਰ ਦਿਆਂਗੇ। ਇੱਕ ਮਿੰਟ, ਇੱਕ ਗਲਾਸ ਪਾਵਾਂਗੇ ਆਪਾਂ ਪਾਣੀ ਦਾ। ਆਪਾਂ ਇਹਨੂੰ 2 ਵਿਸਲ ਲਵਾਵਾਂਗੇ ਜੀ। ਲਓ ਜੀ, ਸਬਜ਼ੀਆਂ ਆਪਣੀਆਂ ਸਾਰੀਆਂ ਪੱਕ ਗਈਆਂ ਨੇ। ਆ ਦੇਖੋ, ਥੋੜ੍ਹੀ ਜਿਹੀ ਆਪਾਂ ਮੈਸ਼ਰ ਨਾਲ ਇਹਨੂੰ ਮੈਸ਼ ਕਰ ਲਾਂਗੇ। ਇੱਧਰ ਲਾਉਂਦੇ ਹਾਂ ਜੀ ਆਪਾਂ ਤੜਕਾ। ਲਓ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਬਟਰ ਅਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਘਿਓ। ਬਟਰ ਪਾਉਣ ਨਾਲ ਬਿਲਕੁਲ ਬਾਜ਼ਾਰ ਵਰਗਾ ਟੇਸਟ ਅਤੇ ਫਲੇਵਰ ਆਊਗਾ। ਲਓ ਜੀ, ਜੇ ਤੁਸੀਂ ਇਕੱਲਾ ਬਟਰ ਪਾਉਣਾ ਚਾਹੋ ਤਾਂ ਇਕੱਲਾ ਬਟਰ ਵੀ ਪਾ ਸਕਦੇ ਹੋ। ਮੈਂ ਥੋੜ੍ਹਾ ਜਿਹਾ ਵਿੱਚ ਦੇਸੀ ਘਿਓ ਪਾਇਆ ਅਤੇ ਇੱਕ ਬਟਰ ਪਾਇਆ। ਅਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਜੀਰਾ। ਜੀਰੇ ਨੂੰ ਭੁੰਨ ਕੇ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੇ ਜਿਹੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਹੁਣ ਪਾਵਾਂਗੇ ਆਪਾਂ ਟਮਾਟਰ ਅਤੇ ਸ਼ਿਮਲਾ ਮਿਰਚ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ ਤਾਂ ਜੋ ਟਮਾਟਰ ਆਪਣੇ ਚੰਗੀ ਤਰ੍ਹਾਂ ਗਲ ਜਾਣ। ਲਓ ਜੀ, ਆਪਾਂ ਟਮਾਟਰ ਚੰਗੀ ਤਰ੍ਹਾਂ ਆਪਣੇ ਸੌਫਟ ਹੋ ਜਾਣ, ਇਸ ਕਰਕੇ ਆਪਾਂ 2 ਕੁ ਮਿੰਟ ਵਾਸਤੇ ਇਹਨੂੰ ਢੱਕ ਕੇ ਪਕਾਵਾਂਗੇ। ਲਓ ਜੀ, ਟਮਾਟਰ ਆਪਣੇ ਸੌਫਟ ਹੋ ਗਏ ਨੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ pav bhaji masala.
ਹੁਣ ਆਪਾਂ ਪਾਵਾਂਗੇ ਜੀ ਥੋੜ੍ਹਾ ਧਨੀਆ ਪਾਊਡਰ, ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਚਾਟ ਮਸਾਲਾ। ਚੰਗੀ ਤਰ੍ਹਾਂ ਆਪਾਂ ਕੜਛੀ ਦੀ ਸਹਾਇਤਾ ਨਾਲ ਇਹਨੂੰ ਬਿਲਕੁਲ ਐ ਚੰਗੀ ਤਰ੍ਹਾਂ ਨਾ ਇਹਨੂੰ ਪੀਸ ਦਾਂਗੇ। ਤੇ ਆਪਾਂ ਹੁਣ ਪਾਵਾਂਗੇ ਜੀ ਆਪਣਾ ਜਿਹੜਾ, ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਸਬਜ਼ੀਆਂ ਜਿਹੜੀਆਂ ਆਪਾਂ ਉਬਾਲ ਕੇ ਰੱਖੀਆਂ ਹੋਈਆਂ ਨੇ। ਇਹ ਆਪਾਂ ਚੰਗੀ ਤਰ੍ਹਾਂ ਨਾ ਮੈਸ਼ਰ ਦੇ ਨਾਲ ਮੈਸ਼ ਕਰ ਦਾਂਗੇ ਸਬਜ਼ੀਆਂ ਥੋੜ੍ਹੀਆਂ ਜਿਹੀਆਂ। ਇੱਕ ਪਾਵਾਂਗੇ ਜੀ ਆਪਾਂ ਅੱਧੇ ਕੁ ਨਿੰਬੂ ਦਾ ਇਹਦੇ ਵਿੱਚ ਰਸ, ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਧਨੀਆ, ਇੱਕ ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਕਸਤੂਰੀ ਮੇਥੀ। ਲਓ ਜੀ, ਭਾਜੀ ਆਪਣੀ ਬਣ ਕੇ ਤਿਆਰ ਹੈ। ਤਾਂ ਜਿਹੜੇ ਬਾਜ਼ਾਰ ਵਾਲੇ ਹੁੰਦੇ ਥੋੜ੍ਹਾ ਜਿਹਾ ਇਹਦੇ ਵਿੱਚ ਕਲਰ ਪਾ ਦਿੰਦੇ ਹੈਗੇ, ਫੂਡ ਕਲਰ। ਆਪਾਂ ਘਰੇ ਖਾਣੀ ਆ, ਆਪਾਂ ਇਹਦੇ ਵਿੱਚ ਕੋਈ ਵੀ ਫੂਡ ਕਲਰ ਨਹੀਂ ਐਡ ਕੀਤਾ ਹੈਗਾ। ਲਓ ਜੀ, ਪਾਓ ਬਣ ਕੇ ਆਪਣੀ ਤਿਆਰ। ਲਓ ਜੀ, ਭਾਜੀ ਬਣ ਕੇ ਹੈਗੀ ਹੈ ਤਿਆਰ, ਬਹੁਤ ਹੀ ਵਧੀਆ ਬਣੀ ਹੈ, ਟੇਸਟੀ ਬਣੀ ਹੈ, ਖੁਸ਼ਬੂਦਾਰ। ਤੇ ਹੁਣ ਆਪਾਂ ਆਪਣਾ ਪਾਓ ਤਿਆਰ ਕਰਦੇ ਹਾਂ ਜੀ। ਇਹ ਲੈਤੇ ਜੀ ਆਪਾਂ ਬਾਜ਼ਾਰ ਵਿੱਚੋਂ ਲਿਆਂਦੇ ਜੀ ਆਪਾਂ ਪਾਓ, ਇਹਨੂੰ ਥੋੜ੍ਹਾ ਜਿਹਾ ਆਪਾਂ ਕੱਟਾਂਗੇ। ਤਵਾ ਆਪਣਾ ਗਰਮ ਹੈ ਜੀ, ਇਹਦੇ ਉੱਤੇ ਬਟਰ ਦੀ ਟਿੱਕੀ ਸਿੱਟਾਂਗੇ।
ਲਓ ਜੀ, pav bhaji ਬਣ ਕੇ ਹੈਗੀ ਹੈ ਜੀ ਤਿਆਰ। ਬਹੁਤ ਹੀ ਵਧੀਆ ਬਣੀ ਹੈ, ਬਿਲਕੁਲ ਬਾਜ਼ਾਰ ਵਰਗੀ ਬਣੀ ਹੈਗੀ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਆਉਣ ਵਾਲੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।